ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਅੱਜ 1 ਮਈ 2025 ਨੂੰ ਦਿਨ ਦੇ 11 ਵਜੇ ਭਾਖੜਾ ਨਹਿਰ ਵਿੱਚ ਪਾਣੀ ਦੀ ਮੌਜੂਦਾ ਸਥਿਤੀ ਦਿਖਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ ਭਾਖੜਾ ਨਹਿਰ ਜੋ ਨੰਗਲ ਚੌਂਕ ਦੇ ਸਾਹਮਣੇ ਰੋਪੜ ਦੇ ਪੁਲ ਆ, ਉਹ ਜਿੱਧਰੋਂ ਪਾਣੀ ਆ ਰਿਹਾ ਉਹ ਸਾਈਡ ਦਿਖਾ ਰਿਹਾ, ਕਿਉਂਕਿ ਇਸ ਤੋਂ ਅੱਗੇ ਪੁਲ ਤੋਂ ਅੱਗੇ ਨਹਿਰ ਨੀਵੀਂ ਆ, ਇਸ ਲਈ ਇੱਥੇ ਪਾਣੀ ਰੋਡ ਦੇ ਨਾਲ ਆ ਰਿਹਾ ਥੋੜ੍ਹਾ। ਇਹ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਲੈਵਲ ਔਰ ਪਾਣੀ ਦਾ ਰੰਗ ਬਹੁਤ ਸਾਫ਼ ਰੰਗ ਆ, ਕਿਉਂਕਿ ਜੇਕਰ ਮੀਂਹ ਵਗੈਰਾ ਪੈਂਦੇ ਹੋਣ ਤੇ ਸਾਈਡਾਂ ਤੋਂ ਮਿੱਟੀ ਘੁਲ ਕੇ ਵਿੱਚ ਪੈ ਜਾਂਦੀ ਆ, ਪਾਣੀ ਦਾ ਰੰਗ ਘਸਮੈਲਾ ਹੋ ਜਾਂਦਾ। ਇਹ ਜਿੱਧਰ ਨੂੰ ਪਾਣੀ ਜਾ ਰਿਹਾ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਪੁਲ ਆ, ਇਹ ਦੇਖੋ, ਕਿਉਂਕਿ ਉੱਧਰ ਜਗ੍ਹਾ ਪੁਲ ਤੋਂ ਅੱਗੇ ਨਹਿਰ ਨੀਵੀਂ ਆ ਤੇ ਪਾਣੀ ਪੂਰੇ ਰੋਡ ਦੇ ਨਾਲ ਜਾ ਰਿਹਾ ਫਰਾਟੇ ਮਾਰਦਾ। ਇਹ ਤੁਸੀਂ ਦੇਖ ਰਹੇ ਹੋ ਜੀ ਅੱਜ 1 ਮਈ 2025 ਨੂੰ ਦਿਨੇ 11 ਵਜੇ ਭਾਖੜਾ ਨਹਿਰ ਵਿੱਚ ਪਾਣੀ ਦਾ ਲੈਵਲ। ਇਹ ਰੋਪੜ ਸ਼ਹਿਰ ਦੇ ਸਾਹਮਣੇ ਜੋ ਰੇਲਵੇ ਲਾਈਨ ਦੇ ਉੱਪਰ ਪੁਲ ਬਣਿਆ, ਸਾਹਮਣੇ ਦੇਖੋ ਉਹ ਸੜਕ ਜੋ ਚੰਡੀਗੜ੍ਹ ਨੰਗਲ ਹਾਈਵੇ ਆ, ਗੱਡੀਆਂ ਦਿਖ ਰਹੀਆਂ ਜਾਂਦੀਆਂ, ਉਹਦੇ ਸਾਹਮਣੇ ਤੋਂ ਦਿਖਾ ਰਿਹਾ ਹੈ ਵਿਊ। ਲੈਵਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਰਸਾਤਾਂ ਨੂੰ ਤਾਂ ਜਦੋਂ ਪਾਣੀ ਦੀ ਵੀ ਖੇਤਾਂ ਵਿੱਚ ਕਾਫੀ ਲੋੜ ਹੁੰਦੀ ਆ। ਲੈਵਲ ਸਿਰਫ 2 ਫੁੱਟ ਹੀ ਡਾਊਨ ਹੁੰਦਾ, ਉੱਪਰ ਤੋਂ ਕੰਢਿਆਂ ਤੱਕ ਆਇਆ ਹੁੰਦਾ, 2-2.5 ਫੁੱਟ ਡਾਊਨ ਹੁੰਦਾ, ਔਰ ਅੱਜ 10 ਤੋਂ 12 ਫੁੱਟ ਲੈਵਲ ਡਾਊਨ ਆ। ਇਹ ਦੇਖ ਸਕਦੇ ਹੋ ਲੈਵਲ ਡਾਊਨ ਕਰਕੇ ਜਿੱਥੇ ਠੋਕਰ ਹੁੰਦੀ ਆ ਉੱਥੇ ਮਿੱਟੀ ਕਚਰਾ ਜੰਮ ਜਾਂਦਾ। ਸਾਹਮਣੇ ਦੇਖ ਸਕਦੇ ਹੋ ਕਚਰਾ ਜੰਮ ਕੇ ਤੇ ਉੱਪਰ ਘਾਹ ਉੱਗਿਆ ਹੋਇਆ। ਇਹ ਹੈ ਜੀ ਨਾਨਕਪੁਰੇ ਦੇ ਸਾਹਮਣੇ ਜੋ ਛੋਟਾ ਪੁਲ ਆ, ਉੱਥੋਂ ਦੀ ਸਥਿਤੀ ਹੈ, ਜਿੱਧਰੋਂ ਪਾਣੀ ਆ ਰਿਹਾ ਤੇ ਇੱਧਰ ਨੂੰ ਪਾਣੀ ਜਾ ਰਿਹਾ ਜੀ। ਇਹ ਹੈ ਜੀ ਪੁਲ ਤੋਂ ਦੇਖੋ ਲੈਵਲ ਕਿੰਨਾ 10-12 ਫੁੱਟ ਡਾਊਨ ਆ। ਬਰਸਾਤਾਂ ਨੂੰ ਸਿਰਫ 2 ਜਾਂ 2.5 ਫੁੱਟ ਡਾਊਨ ਹੁੰਦਾ। ਇਹ ਦੇਖ ਸਕਦੇ ਤੁਸੀਂ ਅੱਜ 1 ਮਈ 2025 ਨੂੰ ਦਿਨੇ 11 ਵਜੇ ਦੀ ਸਥਿਤੀ।
ਇਹ ਆ ਜੀ ਭਾਖੜਾ ਨਹਿਰ ਵਿੱਚ ਪਾਣੀ ਦਾ ਮੌਜੂਦਾ ਹਾਲ, ਕਿੰਨਾ ਲੈਵਲ ਆ ਤੁਸੀਂ ਦੇਖ ਸਕਦੇ ਹੋ। ਪਾਣੀ ਦੇਖੋ ਪੂਰਾ ਸਾਫ਼ ਆ। ਇਹ ਹੈ ਜੀ ਭਾਖੜਾ ਨਹਿਰ ਜੋ Nangal Dam ਤੋਂ ਨਿਕਲਦੀ ਆ। ਇਹ ਤੁਹਾਨੂੰ ਦਿਖਾਇਆ ਜੀ ਅੱਜ 1 ਮਈ ਨੂੰ ਦਿਨੇ 11 ਵਜੇ ਭਾਖੜਾ ਨਹਿਰ ਦੇ ਵਿੱਚ ਪਾਣੀ ਦਾ ਲੈਵਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।